ਸਿੰਘ ਦੀ ਸੁਣ ਲੈ ਗੱਲ ਮੇਰੀ ਵੇ, ਤੇਰੇ ਤੇ ਜਾਪੀ ਮੈਨੂੰ ਕਹਿਰ ਹਨੇਰੀ ਵੇ। ਝੂਠਾ ਸੰਸਾਰ ਪੁੱਤਰ ਤਨ ਖਾਕ ਦੀ ਢੇਰੀ ਵੇ, ਦੁੱਖ ਸੁੱਖ ਹਨ ਤਨ ਦੇ ਕੱਪੜੇ, ਸ਼ੁਕਰ ਮਨਾਵੀਂ ਵੇ। ਸਿੰਘ ਹੈ ਦਸ਼ਮੇਸ਼ ਪਿਤਾ ਦਾ, ਡੋਲ ਨਾ ਜਾਵੀਂ ਵੇ। ਛਕਿਆ ਹੈ ਪਾਹੁਲ ਖੰਡੇ ਦਾ, ਹੋ ਪੁੱਤਰ ਹਾਂ ਮਾਤਾ ਤੇਰਾ, ਸ਼ੇਰ ਨਹੀਂ ਜਾਇਆ ਮੈਂ। ਦੁੱਖਾਂ ਵਿੱਚ ਪਾਤਨ ਝੂਠਾ ਅੱਗੇ ਅਜਮਾਇਆ ਮੈਂ। ਪੁੱਤਰ ਹਾਂ ਅਣਖੀ ਪਿਓ ਦਾ, ਸਿੰਘ ਨਾ ਰਖਵਾਇਆ ਮੈਂ। ਚੱਲ ਕੇ ਤਕਲੀਫਾਂ ਸਿਰ ਤੇ ਬਾਣੀ ਨਿਤ ਗਾਵਾਂਗਾ, ਚੁੰਘਿਆ ਹੈ ਸ਼ੀਰ ਦੁਸਾਂ ਦਾ, ਦਾਗ ਨਾ ਲਾਵਾਂਗਾ। ਛਕਿਆ ਹੈ ਪੌਲ ਖੰਡੇ ਦਾ। ਦਸ ਦੱਸੀ ਨਾ ਖਬਰ ਸਿੰਘਾਂ ਦੇ ਅਸਲੀ ਟਿਕਾਣੇ ਦੀ, ਰੱਖਣੀ ਹੈ ਲਾਜ ਪੁੱਤਰਿਆ ਸਤਿਗੁਰ ਦੇ ਬਾਣੇ ਦੀ। ਮਨ ਨੂੰ ਕਸਵੱਟੀ ਲਾਉਣੀ ਸਤਿਗੁਰ ਦੇ ਬਾਣੇ ਦੀ, ਸਿੱਖੀ ਵਿੱਚ ਫਰਕ ਪਵੇ ਨਾ ਬੰਦ ਬੰਦ ਕਟਵਾਵੀਂ ਵੇ। ਸਿੰਘ ਹੈ ਦਸ਼ਮੇਸ਼ ਪਿਤਾ ਦਾ, ਡੋਲ ਨਾ ਜਾਵੀਂ ਵੇ। ਛਕਿਆ ਹੈ ਪੌਲ ਖੰਡੇ ਦਾ। ਰੱਖੀ ਹੈ ਨੀ ਧਰਮ ਦੀ ਤਵੀਆਂ ਤੇ ਬਹਿ ਕੇ ਤੇ, ਦੱਸਿਆ ਹੈ ਧਰਮ ਪਾਲਣਾ ਤਵੀਆਂ ਤੇ ਬਹਿ ਕੇ ਤੇ। ਰੋਈ ਨਾ ਅਮਰ ਅਮਲੀਏ ਕਸ਼ਟਾਂ ਵਿੱਚ ਪੈ ਕੇ ਤੇ, ਤਵੀਆਂ ਤੇ ਬਹਿ ਕੇ ਤੇ। ਦੱਸਿਆ ਹੈ ਧਰਮ ਪਾਲਣਾ ਤਵੀਆਂ ਤੇ ਬਹਿ ਕੇ ਤੇ। ਰੋਈ ਨਾ ਅਮਰ ਅਮਲੀਏ ਕਸ਼ਟਾਂ ਵਿੱਚ ਪੈ ਕੇ ਤੇ। ਮੱਖਣਾ ਨਾਲ ਪਾਲੀ ਦੇਹੀ ਹੱਸ ਕੇ ਅਜਮਾਵਾਂਗਾ, ਚੁੰਘਿਆ ਹੈ ਸ਼ੀਰ ਤੁਸਾਂ ਦਾ, ਦਾਗ ਨਾ ਲਾਵਾਂਗਾ। ਛਕਿਆ ਹੈ ਪੌਲ ਖੰਡੇ ਦਾ। ਸਿੱਖਾਂ ਦਾ ਦੁਸ਼ਮਣ ਪੱਕਾ ਜ਼ਕਰੀਆ ਖਾਨ ਹੈ, ਛੱਡਣੇ ਨੀ ਸਿੰਘ ਜਿਉਂਦੇ ਕਹਿੰਦਾ ਬੇਈਮਾਨ ਹੈ। ਉਸ ਦੇ ਕੋਲ ਜਾ ਕੇ ਮੁਸ਼ਕਲ ਬਚਨੀ ਪੁੱਤ ਜਾਨ ਹੈ। ਬੇਸ਼ੱਕ ਸਿਰ ਦੇਣਾ ਪੈ ਜੇ ਧਰਮ ਨਿਭਾਵੀਂ ਵੇ। ਸਿੰਘ ਹੈ ਦਸ਼ਮੇਸ਼ ਪਿਤਾ ਦਾ, ਡੋਲ ਨਾ ਜਾਵੀਂ ਵੇ। ਛਕਿਆ ਹੈ ਪੌਲ ਖੰਡੇ ਦਾ। ਦੁਨੀਆ ਤੇ ਯਾਦ ਰਵੇਗੀ ਨੇਕੀ ਚੰਗਿਆਈ ਦੀ, ਹੋਵੇਗੀ ਪੂਜਾ ਮਾਤਾ ਤੁਹਾਡੀ ਸਖਲਾਈ ਦੀ। ਮੈਨੂੰ ਆਸ਼ੀਰਵਾਦ ਵੀ ਆਪ ਦੀ ਜਾਈ ਦੀ, ਦਿੱਤੀ ਜੋ ਤੁਸਾਂ ਟ੍ਰੇਨਿੰਗ ਪਾਸ ਹੋ ਜਾਵਾਂਗਾ। ਚੁੰਘਿਆ ਹੈ ਸ਼ੀਰ ਤੁਸਾਂ ਦਾ, ਦਾਗ ਨਾ ਲਾਵਾਂਗਾ। ਛਕਿਆ ਹੈ ਪੌਲ ਖੰਡੇ ਦਾ। ਜੇ ਤੂੰ ਪੁੱਤ ਧਰਮ ਪਾਲਿਆ ਸ਼ੁਕਰ ਮਨਾਵਾਂਗੀ, ਧਰਮੀ ਮਾਵਾਂ ਚ ਪੁੱਤਰਾ ਮੈਂ ਵੀ ਅਖਵਾਵਾਂਗੀ, ਦਰਗਾਹ ਵਿੱਚ ਮੈਂ ਵੀ ਪੁੱਤਰਾ ਉਜਲੇ ਮੁਖ ਜਾਵਾਂਗੀ। ਅੰਤਿਮ ਅਰਦਾਸ ਅਸਾਂ ਦੀ ਪੂਰੀ ਕਰ ਜਾਵੀਂ ਵੇ, ਸਿੰਘ ਹੈ ਦਸ਼ਮੇਸ਼ ਪਿਤਾ ਦਾ ਡੋਲ ਨਾ ਜਾਵੀਂ ਵੇ। ਛਕਿਆ ਹੈ ਪੌਲ ਖੰਡੇ ਦਾ, ਕਰਦੇ ਹੁਣ ਵਿਦਿਆ ਮਾਤਾ ਪੁੱਤਰ ਨੂੰ ਪਿਆਰ ਦੇ, ਤਪਦਾ ਜੋ ਸੀਨਾ ਮਾਤਾ ਪਿਆਰ ਵਿੱਚ ਖਾਰ ਦੇ। ਸਿੰਘ ਜੋ ਦਸ਼ਮੇਸ਼ ਪਿਤਾ ਦੇ ਧਰਮੋਂ ਨਿਹਾਰ ਦੇ, ਦਸ ਮਸਤਾਂ ਦੁੱਖ ਮਾਤਾ ਜੀ ਦੀ ਸਫਲੀ ਕਰ ਜਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਹੀ ਸੋਹਣਾ। ਦੇਖੋ, ਬੱਚੀ ਦੀ ਉਮਰ ਦੇਖੋ ਤੁਸੀਂ।